ਮੇਰਾ ਨਾਮ ਸੰਜੀਵ ਕੁਮਾਰ, ਗੁਰੂ ਲਾਲ ਫਰਮ ਦਾ ਮਾਲਕ, ਜਿੱਥੇ ਕਿ ਸ਼ਰਾਰਤ ਕਰਕੇ ਲੱਖੇ ਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਦੀ, ਜਿਹੜਾ ਨੁਕਸਾਨ ਦਾ ਪਤਾ ਹੀ ਨਹੀਂ ਕਿੰਨਾ ਕੁ ਲਾ- ਸਾਰਾ ਜ਼ੀਰੋ ਹੋ ਗਿਆ, ਜ਼ੀਰੋ। ਪੱਚੀ ਸਾਲ ਹੋ ਗਏ ਮਿਹਨਤ ਕਰਦੇ ਆ, ਨਾ ਸਾਨੂੰ ਕੋਈ ਨਸ਼ੇ ਦਾ ਆਇਆ, ਬਸ ਸਿਰਫ ਇਹਨੇ ਕਿਰਾਏ ਦਾ ਇਹਨੂੰ ਦੁਕਾਨ ਤੇ ਖਾਲੀ ਕਰਨ ਦਾ ਨੋਟਿਸ ਭੇਜਿਆ ਤੇ ਇਹਨੇ ਅੱਗ ਲਾ ਦਿੱਤੀ ਮੇਰੀ ਦੁਕਾਨ ਨੂੰ।
ਰਾਤ ਤੁਸੀਂ ਕਿੰਨੇ ਵਜੇ ਗਏ?
ਅਸੀਂ ਦੋ ਵਜੇ ਇੱਥੋਂ ਦੁਕਾਨ ਤੋਂ ਗਏ ਆ, ਸਾਢੇ ਅੱਠ ਵਜੇ ਚੱਲ ਗਏ ਆ ਤੇ ਸਾਨੂੰ ਸਵੇਰੇ ਕਿਸੇ ਦਾ ਦੋ ਵਜੇ ਦਾ ਫੋਨ ਆਇਆ ਕਿ ਤੇਰੀ ਦੁਕਾਨ ਨੂੰ ਅੱਗ ਲੱਗੀ ਏ, ਤੇ ਅਸੀਂ ਭੱਜ ਕੇ ਆਏ ਆ ਤੇ ਦੇਖਿਆ ਸਾਡਾ ਤਾਂ ਸਵਾਹ ਹੀ ਹੋ ਗਿਆ ਸਾਰਾ ਕੁਝ। ਸਾਨੂੰ ਇਨਸਾਫ ਇਨਸਾਫ ਦਵਾਇਆ ਜਾਏ। ਸਾਨੂੰ ਤੁਹਾਨੂੰ ਦੱਸਿਆ ਕਿ ਸਾਡੇ ਤੇ ਇਹਨੇ ਲਖਵਿੰਦਰ ਸਿੰਘ ਲੱਖਾ ਠੱਕਰ ਸੰਧੂ ਹੈ, ਜੋ ਮੇਰੇ ਦੁਕਾਨ ਦੇ ਥੱਲੇ ਕਬਜ਼ਾ ਜਿਹਨੇ ਕੀਤਾ, ਉਹ ਉਹਨੇ ਅੱਗ ਲਾਈ ਹੈ।
ਲਾਈ ਬੰਦੇ ਨੇ।
ਉਹਦੀ ਦੁਕਾਨ ਨੂੰ ਕੁਛ ਨਹੀਂ ਆਇਆ। ਮੇਰੀ ਸਾਰੀ ਤਿੰਨ ਮੰਜ਼ਲੀ ਤਿੰਨ ਮੰਜ਼ਲੀ ਬਿਲਡਿੰਗ ਸਾਰੀ ਸੜ ਗਈ ਤੇ ਸਾਰਾ ਸਮਾਨ ਸੁਆਹ ਹੋ ਗਿਆ। ਮੇਰੇ ਪ੍ਰਸ਼ਾਸਨ ਨੂੰ ਇਹ ਹੈ ਕਿ ਮੇਰਾ ਬੱਚਿਆਂ ਦਾ ਤੇ ਮੇਰਾ ਸੋਚਿਆ ਜਾਏ ਕੁਝ।
ਭਰਾਵਾਂ ਮੈਂ ਅਸੀਂ ਦੁਕਾਨ ਬੜੀ ਵਧੀਆ ਕਰਦੇ ਸੀ। ਸਾਡਾ ਜਿਹੜਾ ਥੱਲੇ ਰਹਿੰਦਾ ਦੁਕਾਨ ਦੇ ਵਿੱਚ ਕਬਜ਼ਾ ਕਰਕੇ ਬੈਠਾ ਹੈ, ਉਹਨੇ ਰੰਜਿਸ਼ਨ ਤੌਰ ਤੇ ਅੱਗ ਲਾਈ ਹੈ। ਸਾਨੂੰ ਦੋ ਸੌ ਪਰਸੈਂਟ ਯਕੀਨ ਹੈ ਕਿ ਉਹਨੇ ਸਾਨੂੰ ਦੋ ਤਿੰਨ ਵਾਰੀ ਵਾਰਨ ਦਿੱਤੀ, ਮੈਂ ਤੁਹਾਡਾ ਰਹਿਣ ਕੱਖ ਨਹੀਂ ਦੇਣਾ, ਮੈਂ ਅੱਗ ਲਾ ਦੇਣੀ ਹੈ।
ਉਹਦੀ ਵਰਡਿੰਗ ਹੈ ਤੇ ਸਾਨੂੰ ਦੋ ਸੌ ਪਰਸੈਂਟ ਯਕੀਨ ਹੈ ਕਿ ਉਹਨੇ ਹੀ ਇਹ ਕੰਮ ਕੀਤਾ।
ਸਾਨੂੰ ਪ੍ਰਸ਼ਾਸਨ ਨੂੰ ਇਹ ਹੈ ਕਿ ਸਾਡਾ
ਤੇ ਪ੍ਰਸ਼ਾਸਨ ਤੋਂ ਉਮੀਦ ਹੈ ਕਿ ਜੋ ਬਣਦੀ ਕਾਰਵਾਈ ਉਹ 'ਤੇ ਸਖਤ ਤੋਂ ਸਖਤ ਕੀਤੀ ਜਾਵੇ, ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਮਾਲੀ ਮਾਲੀ ਹੈਲਪ ਕੀਤੀ ਜਾਵੇ ਸਾਡੀ।
ਤੇ ਮੇਰੀ ਹੈਲਪ ਕੀਤੀ ਜਾਏ, ਮੇਰਾ ਬੱਚਿਆਂ ਦਾ ਕੁਝ ਨਹੀਂ।
ਫਾਈਨੈਂਸੀ ਤੌਰ ਤੇ ਸਾਡਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਚੁੱਕਿਆ, ਜਿਹੜਾ ਦੱਸ ਨਹੀਂ ਸਕਦੇ ਆਪਾਂ। ਤੇ ਸਰਕਾਰ ਅੱਗੇ ਬੇਨਤੀ ਹੈ ਕਿ ਮਾਲੀ ਸਹਾਇਤਾ ਕਰਕੇ ਸਾਨੂੰ ਫਿਰ ਦੁਬਾਰਾ ਚੁੱਕਣ ਦੀ ਕੋਸ਼ਿਸ਼ ਕਰਨ।
ਅੱਜ ਕਾਦੀਆਂ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਮੌਜੂਦ ਨੇ, ਕਿਉਂਕਿ ਰਾਤੀ ਕੋਈ ਢਾਈ ਤੋਂ ਤਿੰਨ ਵਜੇ ਦੇ ਕਰੀਬ ਗੁਰੂ ਲਾਲ ਜੀ ਜਨਰਲ ਸਟੋਰ ਵਿੱਚ ਅੱਗ ਲੱਗ ਗਈ ਸੀ। ਅੱਗ ਲੱਗਣ ਦੇ ਕਾਰਨਾਂ ਦਾ ਅਜੇ ਪਤਾ ਨਹੀਂ ਚੱਲ ਸਕਿਆ, ਉਹ ਪੁਲਿਸ ਵੈਰੀਫਿਕੇਸ਼ਨ ਕਰੂਗੀ। ਔਰ ਮੌਕੇ ਤੇ ਸਾਡੀਆਂ ਹੁਣ ਇੱਥੇ ਫਾਇਰ ਬ੍ਰਿਗੇਡ ਦੀਆਂ ਪੰਜ ਛੇ ਗੱਡੀਆਂ ਜਿਹੜੀਆਂ ਉਹ ਆ ਗਈਆਂ ਨੇ ਔਰ ਅੱਗ ਤੇ ਕਾਬੂ ਪਾ ਲਿਆ ਗਿਆ। ਪਰ ਬੜਾ ਅਫਸੋਸ ਆ ਕਿ ਨੁਕਸਾਨ ਜਿਹੜਾ ਆ ਉਹ ਕਾਫੀ ਹੋ ਗਿਆ ਆ। ਜਿਨ੍ਹਾਂ ਦਾ ਜਨਰਲ ਸਟੋਰ ਸੀਗਾ, ਕੋਈ ਅੰਦਾਜ਼ਾ ਲਗਾਇਆ ਲਗਾਇਆ ਜਾ ਰਿਹਾ ਕਿ ਦੋ ਕਰੋੜ ਦੇ ਕਰੀਬ ਜਿਹੜਾ ਨੁਕਸਾਨ ਆ ਉਹ ਜਨਰਲ ਸਟੋਰ ਦਾ ਹੋ ਗਿਆ ਹੈ। ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਔਰ ਬਿਲਡਿੰਗ ਜਿਹੜੀ ਆ, ਬਿਲਡਿੰਗ ਵੀ ਇਹਦੀ ਵੀ ਅਸੀਂ ਇਨਸਪੈਕਸ਼ਨ ਹੁਣ ਕਰਵਾਵਾਂਗੇ ਪੀ ਡਬਲਿਊ ਡੀ ਤੋਂ, ਕਿਉਂਕਿ ਉਹਦਾ ਇਹ ਆ ਕਿ ਇਹ ਹੁਣ ਸੇਫ ਆ ਜਾਂ ਅਨਸੇਫ ਆ, ਇਹਦੀ ਵੀ ਉਹਨਾਂ ਕੋਲ ਰਿਪੋਰਟ ਲਈ ਜਾਊਗੀ, ਕਿਉਂਕਿ ਜਿੰਨੇ ਟੈਂਪਰੇਚਰ ਤੇ ਇਹ ਬਿਲਡਿੰਗ ਹੀਟ ਹੋਈ ਆ, ਉਹ ਲੱਗ ਰਿਹਾ ਆ ਕਿ ਸਾਰੀ ਡਿਮੋਲਿਸ਼ ਕਰਨੀ ਪਊਗੀ।
ਕਈ ਵਾਰੀ ਇਸ ਤਰ੍ਹਾਂ ਦੇ ਹਾਦਸੇ ਹੋ ਚੁੱਕੇ ਨੇ, ਲੱਗਦਾ ਕਿ ਗੱਡੀਆਂ ਹੋਰ ਇੱਥੇ ਹੋਣੀਆਂ ਚਾਹੀਦੀਆਂ।
ਹਾਦਸਾ ਜਦੋਂ ਵੀ ਹੁੰਦਾ ਆ, ਮੌਕੇ ਤੇ ਜਿਹੜਾ ਨੇੜੇ ਦਾ ਫਾਇਰ ਸਟੇਸ਼ਨ ਆ ਉੱਥੋਂ ਹੀ ਗੱਡੀਆਂ ਮੰਗਵਾਈਆਂ ਜਾਂਦੀਆਂ ਆ। ਸਾਡੇ ਕੋਲ ਵੀ ਜਿਹੜੀ ਗੱਡੀ ਆ ਉਹ ਛੋਟੀ ਆ। ਅਸੀਂ ਸਰਕਾਰ ਕੋਲੋਂ ਮੰਗ ਕਰਾਂਗੇ ਇਸ ਵਾਰ ਕਿ ਸਾਨੂੰ ਵੱਡੀ ਗੱਡੀ ਜਿਹਦਾ ਪਾਣੀ ਦੀ ਕਪੈਸਿਟੀ ਜ਼ਿਆਦਾ ਹੋਵੇ, ਉਹ ਸਾਨੂੰ ਮੁਹੱਈਆ ਕਰਵਾਈ ਜਾਵੇ।
ਇਹ ਕਾਦੀਆਂ ਜੀ ਬੁੱਟਰ ਚੌਂਕ ਪੈਂਦਾ ਜੀ ਕਾਦੀਆਂ। ਇੱਥੇ ਇੱਕ ਜਨਰਲ ਸਟੋਰ ਹੈ ਜੀ, ਕੀ ਨਾਮ ਹੈ ਇਹ ਜਨਰਲ ਸਟੋਰ ਨੂੰ ਨਾ ਕਿਤੇ ਰਾਤ ਤਿੰਨ ਕੁ ਵਜੇ ਸਾਨੂੰ ਪਤਾ ਲੱਗਾ ਕਿਤੇ ਧੁਖਦੀ ਧੁਖਦੀ ਅੱਗ ਕਿਤੇ ਲੱਗੀ ਆ। ਉਹਦੇ ਸੰਬੰਧ ਵਿੱਚ ਮੇਰੇ ਐਸਐਚਓ ਕਾਦੀਆਂ ਨਿਰਮਲ ਸਿੰਘ ਅਹ, ਫਿਰ ਆਏ, ਬਾਕੀ ਸਾਰਾ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ। ਲੋਕਾਂ ਦੀ ਮਦਦ ਨਾਲ, ਕਾਦੀਆਂ ਦੇ ਲੋਕਾਂ ਨੇ ਬਹੁਤ ਮਦਦ ਕੀਤੀ ਹੈ ਜੀ, ਉਹਨਾਂ ਦੀ ਮਦਦ ਨਾਲ ਅਸੀਂ ਅੱਗ ਜਿਹੜੀ ਬੁਝਾ ਰਹੇ ਹਾਂ ਜੀ। ਤੇ ਫਾਇਰ ਬ੍ਰਿਗੇਡ ਵੀ ਮੰਗਾਏ ਹੋਏ ਮੰਗਾਏ ਗਏ ਨੇ, ਉਹਦੇ ਸੰਬੰਧ ਵਿੱਚ ਅਸੀਂ ਸਾਰੀ ਜਿਹਨੂੰ ਅੱਗ ਹੁਣ ਬੁਝਾ ਰਹੇ ਹਾਂ। ਤੇ ਤਹਿਸੀਲਦਾਰ ਸਾਹਿਬ ਵੀ ਆਏ ਹੋਏ ਨੇ। ਅਹ ਅਸੀਂ ਇਸ ਕੰਮ 'ਚ ਲੱਗੇ ਹੋਏ ਹਾਂ। ਅਜੇ ਅੱਗ ਫਿਰ ਵੀ ਭਾਵੇਂ ਕੰਟਰੋਲ 'ਚ ਆ, ਲੇਕਿਨ ਹਾਲੇ ਇੰਨੀ ਕੰਟਰੋਲ 'ਚ ਨਹੀਂ ਸਮਝੀ ਜਾ ਸਕਦੀ, ਕਿਉਂਕਿ ਜਨਰਲ ਸਟੋਰ ਹੈ, ਅੰਦਰ ਛੋਟੇ ਛੋਟੇ ਪਲਾਸਟਿਕ ਨੂੰ ਕਾਫੀ ਅੱਗ ਲੱਗੀ ਹੋਈ ਆ, ਜਿਹਦੇ ਨਾਲ ਜੇ ਆਪਣਾ ਅਹ, ਨੁਕਸਾਨ ਦਾ ਕਾਫੀ ਖਦਸ਼ਾ ਹੈ ਤੇ ਬਿਲਡਿੰਗ ਡਿੱਗਣ ਦਾ ਵੀ ਖਦਸ਼ਾ ਹੈ। ਤੇ ਮੈਂ ਇੱਥੇ ਦੇ ਨੇੜੇ ਤੇੜੇ ਦੇ ਜਿਹੜੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਉਹ ਇਸ ਬਿਲਡਿੰਗ ਦੇ ਨੇੜੇ ਤੇੜੇ ਬਿਲਕੁਲ ਨਾ ਆਉਣ ਅਤੇ ਜਿਹੜੇ ਅਹ, ਨੇੜੇ ਤੇੜੇ ਦੁਕਾਨ ਨੇ, ਘਰਾਂ ਨੇ, ਤਕਰੀਬਨ ਅਸੀਂ ਉਹਨਾਂ ਨੂੰ ਅਹ, ਅਹ, ਖਾਲੀ ਕਰਾ ਰਹੇ ਹਾਂ। ਤੇ ਬਾਕੀ ਅਸੀਂ ਯੋਗ ਪ੍ਰਬੰਧ ਕੀਤੇ ਹੋਏ ਨੇ, ਅਹ, ਪ੍ਰਸ਼ਾਸਨ ਵੱਲੋਂ ਵੀ, ਪੁਲਿਸ ਵੱਲੋਂ ਵੀ ਅਸੀਂ ਯੋਗ ਪ੍ਰਸ਼ਾਸਨ ਪ੍ਰਬੰਧ ਕੀਤੇ ਹੋਏ ਨੇ ਜੀ। ਅੱਗ ਦੇ ਕਾਰਨਾਂ ਦਾ ਹਾਲੇ ਕੋਈ ਪਤਾ ਨਹੀਂ ਲੱਗ ਸਕਦਾ, ਅਹ, ਕ- ਕਾਰਨਾਂ ਦਾ ਬਾਅਦ ਹੀ ਇਨਵੈਸਟੀਗੇਸ਼ਨ ਹੈ। ਪਹਿਲਾਂ ਫਿਲਹਾਲ ਸਾਡਾ ਮੋਟੋ ਕਿ ਅਸੀਂ ਪਹਿਲਾਂ ਅੱਗ ਨੂੰ ਬੁਝਾਈਏ। ਉਹਦੇ ਬਾਅਦ ਉਹਦੇ ਸੰਬੰਧ ਵਿੱਚ ਅਸੀਂ ਬਾਅਦ ਵਿੱਚ ਇਨਵੈਸਟੀਗੇਸ਼ਨ ਕਰ ਲਾਂਗੇ, ਜੋ ਵੀ ਉਹਨਾਂ ਦੇ ਦੁਕਾਨਦਾਰ ਕਹਿਣਗੇ ਉਸ ਅਨੁਸਾਰ ਵੀ।